ਖੇਸ ਕਿੱਥੇ? ਖੇਸ ਆ ਪਾਉਣਾ ਸੀ ਇੱਥੇ।
ਬਸ ਬਸ ਬਸ।
ਹੁਣ ਤਾਂ ਇਹ ਹੋਰ ਮੰਗਾਉਣੇ ਆ, ਮੰਗਾ ਲਓ, ਇਹਦੇ ਨਾਲ ਅੱਟੀ ਜੂ।
ਅੱਟੀ ਤਾਂ ਜਾਊ।
ਹੈ
ਚਾਇਆ ਕਰਨਾ ਪਊ ਕਿਹੜਾ ਹੋ ਕਰਕੇ ਹਨਾ, ਕਿਹੜਾ ਸਿੱਟੀ ਜਾ ਫੇਰ
ਕਿਹੜਾ ਰੋਕ ਲਓ ਉਹਨੂੰ, ਜਿਹੜੀ ਗੱਲ ਨਾਲ ਤਾਂ ਲੱਤ ਲਈ ਜਾਂਦੀ ਆ, ਮਿੱਟੀ ਪੱਟਣੀ ਔਖੀ ਆ।
ਸਟਾਰਟ ਹੋ ਜਾਂਦੀ ਹੈ ਤੇ ਗਾੜੀ ਹੋ ਜਾਂਦੀ, ਚੱਕ ਨਹੀਂ।
ਹੈ ਭਲਵਾਨ?
ਹਾਂ ਬਾਈ ਜੀ।
ਕਦੇ ਮੈਂ ਕਿਹਾ ਆਹ ਟੋਆ ਬਰੀਤੀ ਵਾਸਤੇ ਪੱਟਿਆ ਸੀ ਤੇ ਐ ਨਹੀਂ ਪਤਾ ਸੀਗਾ ਨਾ ਇੱਥੇ ਵੀ ਮਤਲਬ।
ਬਿਲਕੁਲ ਹਨਾ, ਵੀ ਅੱਜ ਮੈਂ ਤਾਂ ਆਪ ਤੈਨੂੰ ਮੈਂ ਦੱਸਾਂ ਵੀ ਦੋ ਡੂਢ ਸਾਲ ਪਹਿਲਾਂ ਭਰਾਈ ਸੀ ਨੇ ਬਰੇਤੀ ਮੈਥੋਂ, ਜਦੋਂ ਉਹ ਕੋਠੀ ਪਾਈ ਸੀ, ਉਹ ਤੋਂ ਨਿੱਕੇ ਜਿਹੇ ਥਾਂ 'ਚ ਭਰਾਈ ਸੀ, ਉਹਦੇ ਟੋਆ ਪੱਟ ਕੇ ਕਹਿੰਦੇ ਟੋਏ ਚ ਲਾ ਦੇ, ਲਾਉਣਗੀਆਂ ਟਰਾਲੀਆਂ।
ਹਾਂ ਹਾਂ,
ਤੇ ਮੈਂ ਤਾਂ ਆਪ ਉਹਦੀ ਸੋਚਿਆ, ਮੈਂ ਕਿਹਾ ਯਾਰ ਕਹਿੰਦਾ ਉਦਾਂ ਹੀ ਕੋਈ ਲਿਖਿਆ ਸੀਗਾ ਹਨਾ ਵੀ ਇੱਥੇ ਮੱਝ।
ਹਾਂ, ਸਹੀ ਗੱਲ ਆ। ਉਦੋਂ ਮੈਨੂੰ ਇਹ ਆਖੀ ਜਾਂਦਾ ਸੀ, ਕਹਿੰਦਾ ਯਾਰ ਮਿੱਟੀ ਪਾਉਣੀ ਆ ਇੱਥੇ। ਮੈਂ ਕਿਹਾ ਤੂੰ ਖੜ ਜਾ ਦੋ ਚਾਰ ਦਿਨ, ਮਾੜਾ ਜਿਹਾ ਅੱਠ ਜਾਣ ਦੇ ਆਪਾਂ। ਮੈਂ ਕਿਹਾ ਆਹ ਨਾ ਸਿੱਟ ਦਈਏ ਕਿਤੇ, ਮੈਂ ਕਿਹਾ ਲਾਏ ਹੋਈਆਂ ਬੁਰਜੀਆਂ।
ਬਿਲਕੁਲ ਬਿਲਕੁਲ, ਬੈਗ ਬੂਕ ਬੈਗ ਬੂਕ ਵਗ ਜਾਂਦੀ ਟਰਾਲੀ।
ਹਾਂ, ਕਈ ਵਾਰੀ ਮੈਂ ਗਿੱਲੇ ਥਾਂ 'ਚ ਮਤਲਬ ਟਾਇਰ ਟੂਰ ਬਹਿ ਜਾਂਦਾ, ਤਾਂ ਕਰਕੇ ਮਿੱਟੀ।
ਬਿਲਕੁਲ।
ਤੇ ਗੱਗੂ ਦੀ ਮੱਝ ਭਾਈ ਕਈ ਦਿਨਾਂ ਤੋਂ ਬਿਮਾਰ ਸੀਗੀ, ਪੂਰੀ ਹੋ ਗਈ ਆ। ਛੇ ਸੱਤ ਕੁ ਮਹੀਨੇ ਪਹਿਲਾਂ ਲਈ ਸੀ, ਚਾਰ ਕੁ ਮਹੀਨਿਆਂ ਦੀ ਗੱਭ ਸੀਗੀ। ਤੇ ਚਲ ਪਰਮਾਤਮਾ ਨੇ ਜੋ ਲਿਖਿਆ ਗਲਿਆ ਹਨਾ।
ਲਿਖਿਆ ਤਾਂ ਬਾਈ ਜ਼ਰੂਰ ਆ, ਗੱਲ ਕਰਾਇਆ ਵੀ ਕਿਸਾਨ ਦੀ ਹਨਾ ਇੱਕ ਸਪੋਰਟ ਕਰਦੀ ਹੈ ਪੈਲੀ ਦੇ ਨਾਲ ਨਾਲ ਹਨਾ, ਜਿਹੜਾ ਇਹ ਜਾਨਵਰ ਹੈ ਹਨਾ।
ਹਾਂ ਹਾਂ, ਪੈਲੀ ਤੋਂ ਹੀ ਵੱਧ ਉੱਤੋਂ ਦੀ ਹੁੰਦੇ ਆ ਨਾ, ਪੈਲੀ ਦਾ ਤਾਂ ਉਹਨਾਂ ਘਾਟਾ ਪੈਂਦਾ ਨਹੀਂ ਜਿੰਨਾ ਗਲਿਆ ਪਸ਼ੂ ਬਛੇਰੇ ਦਾ ਪੈ ਜਾਂਦਾ।
ਤੇ ਬਾਕੀ ਆਪਾਂ ਨੂੰ ਸਾਹਾਂ ਦੀ ਚੀਜ਼ ਨਾਲ ਨਾ ਸੇਵਕਾ ਮੋਹ ਪੈ ਜਾਂਦਾ ਹੈਗਾ, ਕਾਰਨ ਜਿਹੜਾ ਵੀ ਆਪਾਂ ਰੋਜ਼ ਹੱਥ ਫੇਰੀ ਕਰਦੇ ਆ, ਦਾਣਾ ਪਾਣਾ ਪਾਉਂਦੇ ਆ, ਨੀਰਾ ਪਾਉਂਦੇ ਆ ਜਾਨਵਰ ਨੂੰ।
ਹਾਂ, ਘਰ ਦੇ ਜੀ ਹੁੰਦੇ ਆ।
ਤੇ ਲੱਖ ਰੁਪਏ ਦੀ ਲਿਆਂਦੀ ਸੀ, ਲੱਖ ਹੋਰ ਲਾਉਣਾ ਪਊ, ਦੋ ਲੱਖ ਚ ਪੈ ਗਿਆ, ਦੋ ਲੱਖ ਚ ਕਿਸਾਨ ਪੈ ਗਿਆ ਹਨਾ।
ਦੋ ਲੱਖ ਚ ਪੈ ਗਿਆ। ਹਾਂ
ਤੇ ਨੰਬਰ ਦੋ ਤੇ ਯਾਰ ਥੋੜੀ ਜੀ ਬਸ ਕਿਤੇ ਨਾ ਕਿਤੇ ਘਾਟ ਮਹਿਸੂਸ ਹੋ ਰਹੀ ਆ ਵੀ ਆਪਣੀ ਜਗ੍ਹਾ ਨਹੀਂ ਇਹਦੀ, ਵੱਡੀ ਚੀਜ਼ ਇਹ ਹੈ ਹਨਾ।
ਹਾਂ, ਤੇ ਤਾਂ ਕਰਕੇ ਇਹ ਚੱਲ ਵੀ ਆਹ ਟੋਆ ਸੀ, ਚਾਚਾ ਕਹਿੰਦਾ ਵੀ ਚੱਲ ਵੀ ਘਰ ਦਾ ਹੀ ਜੀ ਹੈਗਾ, ਚੱਲ ਵੀ ਇੱਥੇ ਕੋਈ ਗੱਲ ਨਹੀਂ, ਇੱਥੇ ਹੀ ਦੱਬ ਲੈਂਦੇ ਆ।
ਇੱਥੇ ਹੀ ਦਫਨਾਉਣੀ ਪਈ ਵਿਚਾਰੀ ਹਨਾ।
ਟੋਆ ਬਰੀਤੀ ਵਾਲਾ ਪੱਟਿਆ ਹੋਇਆ ਸੀ ਪਹਿਲਾਂ, ਬਰੀਤੀ ਸਾਂਭ ਕੇ ਰੱਖੀ ਹੋਈ ਸੀ ਇਹਦੇ 'ਚ, ਪਾਣੀ ਵਾਲੇ ਟੋਏ 'ਚ।
ਉਹਨਾਂ ਭਰਾਵਾਂ ਨੂੰ ਬੜੀ ਦਿੱਕਤ ਆਉਂਦੀ ਹੈ ਸੇਵਕਾ, ਜਿਨ੍ਹਾਂ ਕੋਲ ਥਾਂ ਹੀ ਹੈ ਨਹੀਂ ਯਾਰ।
ਹਾਂ
ਗਰੀਬ ਪਰਿਵਾਰਾਂ ਦੇ ਹੁਣ ਐ ਲਾ ਲਾ ਵੀ ਜਿਹੜੇ ਆਪਣੇ ਗਰੀਬ ਪਰਿਵਾਰ ਨੇ, ਦਿਹਾੜੀਦਾਰ ਪਰਿਵਾਰ ਨੇ ਹਨਾ, ਉਹਨਾਂ ਕੋਲ ਵਿਚਾਰਿਆਂ ਕੋਲੇ ਪੂਰਾ ਪੂਰਾ ਥਾਂ ਹੈ ਘਰ ਦੇ ਵਿੱਚ ਰਹਿਣ ਨੂੰ, ਉਹਨਾਂ ਕੋਲੇ ਕੋਈ ਜਗ੍ਹਾ ਹੀ ਹੈ ਨਹੀਂ ਹਨਾ, ਕੋਈ ਕਿਤੇ ਦੱਬ ਕੇ ਆਉਂਦਾ।
ਹਾਂ ਹਾਂ। ਹੁਣ ਦੇਖ ਲੈ ਕੋਈ ਬੰਦਾ ਖੇਤ ਦੱਬ ਕੇ ਆਉਂਦਾ ਹੋਗਾ ਨਾ ਕੋਈ ਕਿਤੇ, ਚੱਲ ਜਿਹੋ ਜਿਹੀ ਬਿਪਤਾ ਪੈ ਜਾਂਦੀ ਹੈ, ਚੱਲ ਜਿੰਨੇ ਕੁ ਸਾਹ ਬਖਸ਼ੇ ਹੁੰਦੇ ਆ ਪਰਮਾਤਮਾ ਨੇ।
ਚਲੋ ਪਿੰਡ ਨੂੰ ਇਹਦੇ ਧਿਆਨ ਦੇਣਾ ਚਾਹੀਦਾ ਸੰਗਤ ਨੂੰ ਹਨਾ, ਨਵੀਂ ਪੁਰਾਣੀ ਪੰਚਾਇਤ, ਨੰਬਰਦਾਰ ਜਾਂ ਵੀ ਜੋ ਵੀ ਕੋਈ ਦੋ ਪੈ ਦੋ ਬੰਦਿਆਂ ਦੇ ਵਿੱਚ ਬੰਦੇ ਖੜਦੇ ਨੇ, ਮੌਜੂਦਾ ਬੰਦੇ ਨੇ ਵਿਚਾਰੇ, ਉਹਨਾਂ ਨੂੰ ਇਸ ਚੀਜ਼ ਵਾਸਤੇ ਧਿਆਨ ਦੇਣਾ ਚਾਹੀਦਾ
ਹਾਂ ਵੀ ਬੇਨਤੀ ਆ ਸਾ। ਹਾਂ ਕਿ ਹੱਡਾ ਰੋੜੀ ਦੀ ਜਗ੍ਹਾ ਕਿਸੇ ਪਾਸੇ ਬਣਾਈ ਜਾਵੇ।
ਹਾਂ ਵੀ ਇਹਦਾ ਹੋਣਾ ਤਾਂ ਚਾਹੀਦਾ ਨਾ, ਕਿਰਿਆ ਕਰਮ ਹੋਣਾ ਚਾਹੀਦਾ ਜਾਨਵਰ ਦਾ।
ਹਾਂ
ਤੇ ਬਸ ਬਹੁਤ ਵੱਡੀ ਇੱਕ ਘਾਟ ਮਹਿਸੂਸ ਹੁੰਦੀ ਹੈ, ਜਿਵੇਂ ਜੌੜਕੀਏ ਅੱਗੇ ਲਾਹ ਲੂ ਆਉਂਦੇ ਸੀ ਆਪਣੇ, ਉਹ ਜਗ੍ਹਾ ਬਣੀ ਆ ਉੱਥੇ ਨਾ ਕਲੰਗਾ ਰੋੜੀ ਦੀ।
ਹਾਂ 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 ਫਿਰ ਦੂਜੇ ਪਿੰਡ ਵੀ ਗਾਲਾ ਥੋੜਾ ਇਤਰਾਜ਼ ਹੋ ਜਾਂਦਾ, ਜਾਣਾ ਔਖਾ ਥੋੜਾ।
ਨਹੀਂ ਔਖਾ ਵੀਰ, ਔਖਾ, ਉਹ ਉਹਨਾਂ ਨੇ ਬੰਦ ਹੀ ਕਰਤਾ, ਮੁੜ ਕੇ ਉਹਨਾਂ ਨੇ ਬੰਦ ਹੀ ਕਰਤਾ।
ਹਾਂ
ਤੇ ਐ ਲਾ ਲਾ ਵੀ ਲੈਂਦੀ ਨਹੀਂ ਗਾ ਮੈਂ ਵੀ ਸਿੱਖਾਂ ਦੇ ਵਿਚਾਰਿਆਂ ਦੇ, ਮੈਂ ਕਈਆਂ ਦੇ ਲਾ ਲਾ ਵੀ ਧਰਕ ਧੁਰਕੇ ਆਉਂਦਾ ਰਿਹਾਗਾ, ਤੇ ਉਹ ਲਾਹ ਲੂ ਕੇ ਆਉਂਦੇ ਰਹੇ ਬੇੜਾ ਕਬੇੜਾ ਕਰਕੇ ਜਾਂ ਕੋਈ ਗੱਲਬਾਤ ਕਰਕੇ।
ਠੀਕ। ਹਾਂ ਚਲੋ
ਉੱਥੇ ਵੀ ਕਿਤੇ ਨਾ ਕਿਤੇ ਇਹ ਘਾਟ ਹੈ।
ਚਲੋ
ਖਰ ਨਗਰ ਨੂੰ ਲੱਗਦਾ ਕੁਛ ਨਹੀਂ, ਕੋਈ ਯਾਰ ਕਨਾਲਾਂ ਜਗ੍ਹਾ ਨਾਲ ਕੋਈ ਫਰਕ ਨਹੀਂ ਪੈਂਦਾ, ਬਗਲ ਵਾਜੇ ਕਿਤੇ ਵੀ ਵਾਜੇ, ਕਿਸੇ ਸਾਈਡ ਤੇ ਵਾਜੇ, ਕਿਸੇ ਨੂੰ ਤਕਲੀਫ ਨਾ ਹੋਵੇ, ਵੱਡੀ ਗੱਲ ਇਹ ਹੈ ਹਨਾ।
ਸਹੀ ਗੱਲ ਆ ਬਈ,
ਹੁਣ ਤਾਂ ਖੇਤਾਂ ਨਾਲ ਖੇਤ ਤਾਂ ਭਾਈ ਸਾਰਿਆਂ ਦੇ ਲੱਗਦੇ, ਖੇਤਾਂ 'ਚ ਤਾਂ ਬਣੂਗੀ ਗੱਲ ਕਰਕੇ ਕਿਤੇ ਨਾ ਕਿਤੇ ਸੋਚ ਕੇ ਬਣਾ ਲੈਣ ਵੀ ਯਾਰ ਇੱਥੇ ਕੋਈ, ਹਾਂ ਹਾਂ ਬਸ ਕਿਸੇ ਨੂੰ ਬਦਬੂ ਨਾ ਜਾਵੇ ਵੀ, ਬਸ ਆਹੀ ਚੀਜ਼ ਹੁੰਦੀ ਹੈ, ਹੋਰ ਕੀ ਹੈ ਭਰਾਵਾ ਹਨਾ।
ਵੀ ਪਾਸੇ ਹੀ ਹੋਵੇ ਥੋੜਾ, ਪਿੰਡ ਤੋਂ ਪਾਸੇ ਹੋਵੇ ਥੋੜਾ ਜਿਹਾ। ਠੀਕ ਠੀਕ ਆ ਭਾਈ। ਤੇ ਗੱਗੂ ਵਿਚਾਰਾ ਥੋੜਾ ਉਦੋਂ ਦਾ ਥੋੜਾ ਜਿਹਾ, ਹਾਂ ਵੀ ਹੁਣ ਵੀ ਅੱਜ ਵੀ ਚੱਲ ਦੁਖੀ ਆ ਵਿਚਾਰਾ, ਉਦੋਂ ਦਾ ਵੀ ਰੋਟੀ ਨਹੀਂ ਖਾ ਰਿਹਾ ਸੀਗਾ।
ਮਸੋਸੀ ਤਾਂ ਹੋਣੀ ਜਾਨਵਰ ਦਾ ਮੋਹ ਹੈ ਹਨਾ,
ਥੋੜਾ ਜਿਹਾ ਇਸ ਮੱਝ ਨਾਲ ਜ਼ਿਆਦਾ ਮੋਹ ਸੀ ਕਾਲਿਆ ਉਹਦਾ ਹਨਾ, ਵੀ ਕਿਸੇ ਪਸ਼ੂ ਨਾਲ ਆਪਣਾ ਹੁੰਦਾ ਨਾ ਥੋੜਾ ਜਿਹਾ ਵੀ ਘਰ ਥੋੜਾ ਜਿਹਾ ਵੱਧ ਲਗਾਵ ਹੋ ਜਾਂਦਾ ਕਿਸੇ ਜਾਨਵਰ ਨਾਲ।
ਹੁੰਦਾ ਹੁੰਦਾ ਲਗਾਅ ਹੋ ਜਾਂਦਾ ਹਨਾ ਜਾਨਵਰ ਨਾਲ। ਉਹ ਜਾਨਵਰ ਵੀ ਕਿਤੇ ਨਾ ਕਿਤੇ ਜਦੋਂ ਆਪਾਂ ਨੂੰ ਚਾਹੁੰਦਾ ਰਿਸਪਾਂਸ ਕਰਦਾ ਜਾਨਵਰ ਬੰਦੇ ਨੂੰ।
ਹਾਂ ਹਾਂ ਉਹਦੇ ਪਰਸੋਂ ਇਹ ਕਿਤੇ ਪਰਸੋਂ ਕਹਿੰਦਾ ਮੈਂ ਚੱਲਾਂ, ਮੈਂ ਕਿਹਾ ਕੋਈ ਨਾ ਅਸੀਂ ਪਾਇਆ ਆਵਾਂਗੇ, ਤੇ ਤੂੰ ਇਹਨੂੰ ਸੇਕੇ ਸੁੱਕੇ ਦੇ ਮੱਝ ਨੂੰ ਵਿਚਾਰਾ।
ਬਾਕੀ ਡਾਕਟਰ ਨੇ ਬਾਹ ਬੂ ਬਹੁਤ ਲਾਇਆ, ਡਾਕਟਰ ਸਾਰੇ ਸੱਦ ਲਏ ਸੀਗੇ।
ਹਾਂ ਡਾਕਟਰ ਵੀ ਭਾਈ ਏਰੀਏ ਚੋਂ ਸਾਰੇ ਮਤਲਬ ਤਿੰਨ ਚਾਰ ਡਾਕਟਰਾਂ ਤੋਂ ਅਲੱਗ-ਅਲੱਗ ਇਲਾਜ ਕਰਵਾ ਲਏ ਜਿਹੜੇ ਵਧੀਆ ਹੁੰਦੇ ਆਪਣੇ ਏਰੀਏ 'ਚ। ਤੇ ਚੱਲ ਜਦੋਂ ਜਿਵੇਂ ਕਹਿੰਦੇ ਹੁੰਦੇ ਆ ਘਟੀ ਘਟੀ ਸੀਗੀ ਹਨਾ, ਘਟੀ ਦਾ ਕੋਈ ਇਲਾਜ ਨਹੀਂਗਾ।
ਵੱਡੀ ਗੱਲ ਘਟੀ ਦਾ ਘਟੀ ਦਾ ਕੋਈ ਇਲਾਜ ਨਹੀਂ ਆ।
ਤੇ ਬਾਕੀ ਚੱਲ ਜਿੰਨੇ ਕਰਮ ਲਿਖੇ ਸੀਗੇ ਦਾਣਾ ਪਾਣੀ ਜੱਗ ਤੇ।
ਬਾਕੀ ਯਾਰ ਹੌਸਲਾ ਟੁੱਟਣ ਵਾਲੀ ਗੱਲ ਹੈ, ਮਕਾਨ ਮਕੂਨ ਜਿਹਾ ਬਣਾਇਆ ਸੀ ਵਿਚਾਰੇ ਨੇ ਡੰਗਰਾਂ ਵਾਲਾ, ਹੌਸਲਾ ਟੁੱਟਣ ਵਾਲੀ ਗੱਲ ਹੈ ਇੱਕ ਮੌਕੇ ਤੇ ਝਿਰਖੀ ਪੈ ਜਾਣੀ ਜਾਨਵਰ ਦੀ ਹਨਾ, ਤੇ ਕਿਤੇ ਨਾ ਕਿਤੇ
ਹਾਂ ਹਾਂ ਸਹੀ ਗੱਲ ਆ, ਸਹੀ ਗੱਲ ਆ ਭਾਈ। ਤੇ ਸਮਾਂ ਹੋ ਗਿਆ ਸਾਢੇ ਕੁ ਗਿਆਰਾਂ ਵਜੇ ਦਾ, ਤੇ ਉਦੋਂ ਦੇ ਗੱਗੂ ਕੋਲੇ ਬੈਠੇ ਅੰਦਰ ਚਾਚੇ ਨਾਲ ਕਰੀ ਜਾਂਦੇ ਸੀਗੇ ਦੁੱਖ ਸੁੱਖ।
ਗੱਲਬਾਤ।
ਤੇ ਅੱਜ ਫਿਰ
ਅੱਜ ਹੀ ਪਤਾ ਲੱਗਿਆ ਆਪਾਂ ਨੂੰ ਤਾਂ, ਖਰ ਬਿਮਾਰ ਦਾ ਵੀ ਨਹੀਂ ਪਤਾ ਸੀ।
ਹਾਂ ਪਰ ਮੈਂ ਕੱਲ ਵੀਡੀਓ ਪਾਈ ਜਿਹੜੀ ਉਸੇ ਚੋਂ ਨਾ ਪਾ, ਹਾਂ ਤੇ ਫਿਰ ਤੈਨੂੰ ਉਦੋਂ ਪਤਾ ਲੱਗਿਆ।
ਉਹ ਵੀਡੀਓ ਕਿਤੇ ਜਵਾਕਾਂ ਨੇ ਦੇਖੀ, ਹਾਂ ਪਾਲ ਨੇ ਦੱਸਿਆ ਮੈਨੂੰ, ਪਾਲ ਆ ਕੇ ਗਏ ਸਵੇਰੇ।
ਆਇਆ ਗੋਰੀ ਪ੍ਰਸ਼ਾਦਾ ਛਕ ਲਿਆ?
ਕੋਈ ਨਹੀਂ, ਕੋਈ ਹਾਂ ਹਾਂ, ਛਕ ਲਿਆ ਜੀ, ਛਕ।
ਪੱਕੀ ਗੱਲ ਆ?
ਹੋਰ ਹੁਣੀ ਚੱਕ ਕੇ।
ਠੀਕ ਹੈ ਮੈਂ ਚਲੋ ਕਾਲਿਆ ਫਸਲ ਬੜੀ ਚੰਗੀ ਆ।
ਫਸਲ ਠੀਕ ਆ ਬਾਈ, ਕਣਕ ਠੀਕ ਆ।
ਠੀਕ ਆ, ਮਾਰਤਾ ਨਹੀਂ ਸੁੰਡ ਜੀ ਤੇ ਮਾਰ।
ਆਈ ਸੁੰਡੀ ਤਾਂ ਖਰਾਈ, ਸੁੰਡੀ ਤਾਂ ਆਈ ਮਾੜੀ ਮੋਟੀ, ਊਂ ਆਇਆ ਵੀ ਚਲੋ ਕੰਟਰੋਲ ਚ ਆਊ, ਨੁਕਸਾਨ ਨਹੀਂ ਜ਼ਿਆਦੇ, ਊਂ ਨੁਕਸਾਨ ਹੈ ਉਹ ਨਜਾਇਜ਼ ਨਹੀਂ ਵੀ ਬਹੁਤਾ ਤਾਂ
ਹਾਂ ਠੀਕ। ਹਾਂ ਹਾਂ ਠੀਕ ਹੈ। ਤੇ ਮਿਸਤਰੀ ਵੀ ਭਾਈ ਮੱਝ ਕਰਕੇ ਰੋਕ ਲਿਆ ਸੀਗਾ ਉਹਨਾਂ ਨੇ, ਦੋ ਕੁ ਦਿਨ ਤਰਾਈ ਕਰ ਲਈ ਸੀ ਗੱਗੂ ਨੇ, ਮਿਸਤਰੀ ਨੇ ਆਉਣਾ ਸੀਗਾ ਕੱਲ। ਫਿਰ ਇਹ ਕਹਿੰਦਾ ਮੱਝ ਥੋੜੀ ਜਿਹੀ ਇੱਕ ਦੋ ਦਿਨ ਠਹਿਰ ਜਾ ਬਈ ਮੱਝ ਠੀਕ ਹੋ ਜਾਣ ਦੇ, ਤਾਂ ਕਰਕੇ ਹਾਂ ਸੱਦਿਆ ਨਹੀਂ ਸੀਗਾ।
ਹੁੰਦਾ ਹੀ।
ਫਿਰ ਆ ਮਿੱਟੀ ਮੁੱਟੀ ਪਾਉਣੀ ਸੀ।
ਫਿਰ ਐਂ ਵੀ ਉਧਰ ਓੜ ਪੋੜ ਚ ਕਿਤੇ ਕਮੀ ਨਾ ਰਹਿ ਜੇ ਵੀ ਇਲਾਜ ਦੇ ਵਿੱਚ ਜਾਨਵਰ ਦੇ।
ਹਾਂ ਹਾਂ
ਹੋਰ ਲਿਖਿਆ ਸੀ
ਚੱਲ ਜਿੰਨਾ ਕੁ ਲਿਖਿਆ ਸੀਗਾ ਦਾਣਾ ਪਾਣੀ ਹਨਾ।
ਕਾਲਿਆ ਬਹਿ ਜਾ, ਆ ਜਾ ਭਲਵਾਨ, ਚੱਲ।
ਚੱਲਦੇ ਆ ਚੱਲਦੇ ਆ ਬਈ, ਖਾਣਾ ਖੂਣਾ ਖਾ ਕੇ। ਉਹ ਗੁਰੂ ਘਰ ਸੜਕ ਵਾਲਾ ਮੁਨਸ਼ੀ ਸੱਦੀ ਜਾਂਦਾ, ਫੋਨ ਫੋਨ ਕਰੀ ਜਾਂਦਾ, ਫੋਨ ਕਰੇ ਰਹਿ ਗਿਆ ਆਪਣਾ। ਮੈਂਬਰ ਆਇਆ ਸੀ, ਮੈਂਬਰ ਕਹਿੰਦਾ ਸੀ ਉਹਨਾਂ ਕੋਈ ਕੰਮ ਕਰਕੇ ਆਉਣਾ ਗੁਰੂ ਘਰ ਰੋਡ ਤੇ, ਸੇਵਾ ਹੀ ਕਰਕੇ ਆਉਣੀ ਆ, ਪਤਾ ਕਿਹੜਾ ਪੈਸੇ ਲੈਣੇ ਆ।
ਹਾਂ ਚਲੋ ਭਾਈ, ਕੰਮ ਧੰਦੇ ਵੀ। ਹਾਂ ਹੋਰ ਕਾਕਾ ਮੈਂਬਰ, ਕਾਕਾ ਮੈਂਬਰ ਤੇ ਕਾਲਾ ਭਾਈ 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 ਆ।
ਫਰੀ ਜੀ ਫਰੀ ਦੀ ਸੇਵਾ ਕਰਕੇ।
ਤੇ ਕਈ ਵੀਰ ਕਹਿੰਦੇ ਹੁੰਦੇ ਆ ਕਾਲਾ ਚੰਗਾ ਬੰਦਾ, ਕਹਿੰਦੇ ਕਾਲੇ ਨੂੰ ਤੁਸੀਂ ਸਰਪੰਚ ਬਣਾਓ।
ਧੰਨਵਾਦ ਉਹਨਾਂ ਸੰਗਤਾਂ ਦਾ, ਮਿਹਰਬਾਨੀ ਜਿਹੜੇ ਇਹਨਾਂ ਪਿਆਰ ਕਰਦੇ ਆ ਹਨਾ, ਉਹਨਾਂ ਦੇ ਰਿਣੀ ਆ ਆਪਾਂ, ਉਹਨਾਂ ਦੇ ਰਿਣੀ ਆ ਸੰਗਤ ਦੇ ਹਨਾ।
ਤੇ ਹਾਂ ਵੀ ਕਰਦੇ ਆ, ਕਹਿੰਦੇ ਪਿੰਡ ਦੇ ਸਾਂਝੇ ਕੰਮਾਂ 'ਚ ਕਹਿੰਦੇ ਵੱਧ ਚੜ ਕੇ ਹਿੱਸਾ ਲੈਂਦਾ ਕਾਲਾ ਬਈ। ਖੈਰ ਇਹ ਹੁੰਦਾ ਕਿਸੇ ਦੇ ਖੂਨ 'ਚ ਹੀ ਹੁੰਦਾ ਬੰਦੇ ਦੇ ਹਨਾ, ਕਿ ਵੀ ਮੈਂ ਚੰਗਾ ਕੰਮ ਕਰਾਂ ਥੋੜਾ ਜਿਹਾ ਵੀ, ਮਤਲਬ ਇਹ ਕੋਈ ਵਾਹਵਾ ਖੱਟਣ ਦਾ ਮਾਰਾ ਇਹ ਕੰਮ ਵੀ ਨਹੀਂ ਹੁੰਦਾ, ਵਾਹਵਾ ਖੱਟਣ ਵਾਲਾ ਕੰਮ ਵੀ ਨਹੀਂ ਹੁੰਦਾ ਇਹ, ਵੀ ਬੰਦੇ ਦਾ ਮਨ ਹੀ ਕਿਸੇ ਬੰਦੇ ਦਾ ਇਹ ਹੁੰਦਾਗਾ ਹਨਾ ਕਿ ਹਾਂ ਵੀ ਵਧੀਆ।
ਇਹ ਕੌ ਨਹੀਂ ਬਾਵਾ ਦੀ ਗੱਲ ਨਹੀਂ, ਇੱਕ ਆਪਣੀ ਨਾ ਇੱਕ ਭਾਵਨਾ ਬਾਈ ਸੇਵਕਾ, ਰੁਚੀ ਹੈ ਹਨਾ, ਰੁਚੀ ਹੈ ਖੇਡਣ ਤੋਂ ਲੈ ਕੇ ਲਾਲਾ ਹਨਾ, ਫਿਰ ਕੁਸ਼ਤੀ ਲੜਦੇ ਰਹੇ ਤੇ ਫੇਰ ਲਾਲਾ ਵੀ ਆਪਾਂ ਸਮਾਜਿਕ ਕੰਮਾਂ ਦੇ ਵਿੱਚ ਵਿਚਰਨ ਲੱਗੇ, ਖੇਡਣ ਤੋਂ ਹੀ ਲੈ ਕੇ, ਖੇਡਣ ਤੋਂ ਵਿਚਰਨ ਲੱਗੇ ਹਨਾ।
ਹੂੰ ਹਾਂ ਹੁਣ ਵੀ ਬਹੁਤ ਚਿਰ ਗੱਲਾਂ ਕਰਕੇ ਆਏ, ਟੂਰਨਾਮੈਂਟਾਂ ਦੀਆਂ ਗੱਲਾਂ ਕਰਕੇ ਆਏ। ਪਹਿਲਾਂ ਟੂਰਨਾਮੈਂਟ ਹੁੰਦੇ ਸੀ ਤੀਜੇ ਤੀਜੇ ਚੌਥੇ ਚੌਥੇ ਪਿੰਡ ਤੱਕ ਲੋਕ ਦੇਖਣ ਜਾਂਦੇ ਟੂਰਨਾਮੈਂਟ। ਹੁਣ ਤਾਂ ਪਿੰਡ ਟੂਰਨਾਮੈਂਟ ਹੁੰਦਾ, ਮੇਰੇ ਵਰਗਾ ਘਰੇ ਬੈਠਾ ਹੁੰਦਾਗਾ।
ਜਾਲ ਵਿਹਲਾ ਪਿਆ ਰਹਿੰਦਾ, ਜਾਲ ਹੀ ਵਿਹਲਾ ਪਿਆ ਹੁੰਦਾ ਬਾਈ।
ਹਾਂ ਤੇ ਪਹਿਲਾਂ ਉੱਤੋਂ ਦੀ ਉਹ ਡੇਗਦੇ ਹੁੰਦੇ ਸੀਗੇ ਪਹਿਲਾਂ।
ਇੰਨਾ ਇੰਨਾ ਇਕੱਠ ਹੁੰਦਾ ਸੀ, ਸਮਝ ਤੋਂ ਬਾਹਰ ਹੁੰਦਾ ਸੀ ਬਾਈ ਜਦੋਂ ਅਸੀਂ ਖੇਡਦੇ ਨਾ, ਤੈਨੂੰ ਮੈਂ ਟੂਰਨਾਮੈਂਟ ਖੇਡਣ ਜਾਂਦੇ ਤੇ ਆਪਣੇ ਪਿੰਡ ਵੱਲੋਂ ਤਾਂ ਮੈਂ ਇਕੱਲਾ ਹੀ ਪਲੇਅਰ ਸੀ ਲਾਲਾ ਬਈ, ਭੱਜਾ ਜਾਂਦਾ ਲੀੜੇ ਲਾਉਂਦਾ, ਕੋਈ ਨਾ ਕੋਈ ਟੀਮ ਮਿਲ ਜਾਂਦੀ ਆ ਮੇਰੇ ਵੱਲੋਂ ਖੇਡ ਲਾ।
ਹਾਂ ਹਾਂ ਵੀ ਆ ਜਾ ਇੱਧਰ ਆ ਜਾ।
ਹੌਲੀ ਹੌਲੀ ਕਦਰ ਪਈ ਸੀਗੀ, ਰੋੜੀ ਵੱਲੋਂ ਪੱਕਾ ਖੇਡਣ ਰੋੜੀ ਵੱਲੋਂ ਲੱਗਿਆ ਸੀ ਮੈਂ।
ਸਹੀ ਗੱਲ ਆ, ਕਾਲਾ ਭਲਵਾਨ ਕਾਲਾ ਭਲਵਾਨ ਹੁੰਦੀ ਸੀ। ਹੋਰ ਭਾਈ ਗੁਰਦੀਪ ਠੀਕ ਹੈ ਜੀ।
ਬਿਲਕੁਲ। ਤੇ ਲਗਭਗ ਵੀਰਾ ਮੇਰੇ ਨਾਲ ਹੁੰਦਾ ਇਲਾਕੇ ਦੇ ਟੂਰਨਾਮੈਂਟਾਂ 'ਚ।
ਹਾਂਜੀ
ਹਾਂ ਵੀ ਪਤਾ ਨਹੀਂ ਬਾਈ, ਜਾਨਾ ਮੈਂ ਮੁਨਸ਼ੀ ਉਰੇ ਮੋਟਰਸਾਈਕਲ ਖੜਾ ਹੈ, ਜਾਨਾ ਮੈਂ।
ਮੁੰਚੀ ਹੋਰੇ ਆਏ ਹੋਏ ਆ।
ਅੱਛਾ
ਰੌਲਾ ਪਾਈ ਜਾਂਦਾ ਬਾਵਾ।
ਕੋਈ ਗੱਲ ਨਹੀਂ, ਕੋਈ ਲਿਹਾਜੀ ਹੋਊਗਾ।
ਚਲੋ ਬਾਕੀ ਠੀਕ ਆ, ਪਹੁੰਚ ਫਿਰ ਤੈਨੂੰ ਵੀ ਜ਼ਿਆਦਾ ਦੇਰੀ ਨਹੀਂ ਕਰਾਉਂਦਾ, ਆਪਾਂ ਦੋ ਵਾਰੀ ਹੱਥ ਮਿਲਾ ਤੇ ਜਾਂਦੇ ਜਾਂਦੇ।
Okay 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 okay.
ਠੀਕ ਆ ਚੰਗਾ।
ਦੋ ਖਾ ਲਈਆਂ ਨੇ।
ਨਹੀਂ ਮਾਸੀ, ਇੱਕ ਹੋਰ ਖਾ ਲੂਗਾ।
ਖਾ ਲੈ, ਇੱਕ ਅੱਧੀ ਖਾ ਲਾ।
ਇੱਕ ਖਾ ਲੈ, ਇੱਕ ਇੱਕ ਹੋਰ ਖਾ ਲੈ ਕੋਈ ਨਾ,
ਖਾ ਲਾ ਪੁੱਤ ਐਡਾ ਸਾਰਾ, ਇੱਕ ਖਾ ਲਾ, ਮੇਰੇ ਅੱਖ ਖਾ ਲਾ,
ਖਾਈ।
ਐ ਨਹੀਂ ਕਰਦੇ ਹੁੰਦੇ।
ਮੇਰੇ ਅੱਖ ਖਾ ਲਾ, ਮੈਂ ਮੰਮਾ ਇੱਕ ਹੋਰ ਖਾ ਲੈ।
ਇੱਕ ਖਾ ਲੈ। ਭੁੱਖ ਨਹੀਂ ਮਾਂ। ਭੁੱਖ ਕਿਉਂ ਨਹੀਂ?
ਆ ਪਾਣੀ ਆ ਸੇ ਪਾਣੀ ਆ ਸੇ ਪਾਣੀ
ਪਾਣੀ ਵੀ ਖਾ ਰੋਟੀ ਖਾ।
ਕੋਈ ਨੀ, ਕੋਈ ਨੀ, ਖਾ, ਇੱਕ ਅੱਧੀ ਖਾ ਲਾ।
ਪਾਣੀ ਆ ਸੇ ਖਾ ਲਾ ਹੋਰ ਹੱਥ।
ਇੰਨੀ ਭੁੱਖ ਥੋੜੀ ਖਾਧੀ ਜਾਊ।
ਮੰਮੀ ਜੀ ਤੋਂ ਹਮ ਚੱਕ ਦੇਗਾ। ਤੁਸੀਂ ਕੀ ਕਰਜੇ ਬਣਾਈ ਜਾਂਦੇ ਹੋ?
ਮੈਂ ਉਹਦੇ ਘੋੜੀਆਂ ਬਣਾ ਬਣਾ ਰੱਖਦੀ ਆ।
ਅੱਜ ਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ ਹੈਗਾ ਉਧਰੋਂ ਆ ਕੇ।
ਤੇ ਕੀ ਕਰੀਏ ਹੁਣ?
ਉਹ ਬੱਲੇ ਬੱਲੇ ਬੱਲੇ,
ਆਹ ਟੂਟੀ ਦਾ ਪਾਣੀ ਆ ਤਾਂ ਹੀ ਆ ਗਿਆ।
ਆ ਲੈ ਇੱਥੇ ਚਿਣਤ ਕੇ ਖੂੰਜੇ ਫਿਰ।
ਹਾਂ, ਖੁੰਝੇ ਚ ਨਹੀਂ ਤਾਂ ਜਾਂਦਾ ਦੇਣਾਗੇ ਕੀ।
ਹਾਂ ਬਈ, ਸੌ ਦੇ ਅੱਠ ਕਿਲੋ ਕਰਤੇ, ਲੈ ਜਾ।
ਆਲੂ ਲੈਣਾ ਹੈ, ਆਲੂ ਲੈਣਾ ਹੈ, ਲੈ ਫੜੀ,
ਆਹੋ,
ਗੰਡੇ ਸੌ ਦੇ ਚਾਰ ਕਿਲੋ ਆ ਭਾਈ, ਵਧੀਆ ਨਵੇਂ ਲਾਲ ਗੰਡੇ ਆ।
ਲੈ ਆ ਵਧੀਆ ਨਵੇਂ ਲਾਲ ਗੰਢੇ। ਆਇਆ ਮੌਕੇ ਦੀ ਆ ਗਿਆ ਜਾਵਾਂ ਕੰਮ ਕਰਾਉਣਾ ਨਾ।
ਮੌਕੇ ਦੀ ਰਿਪੋਰਟ ਹੈ।
ਐਂ ਕਰਾ ਚਾਰ ਪੱਟ ਤੇ ਖੁੱਲਣੇ ਚ ਪਾ।
Yes sir. ਹੋਰ ਕੋਈ ਸਰਵਿਸ?
ਠੀਕ ਹੈ, ਹਾਂ ਆਇਆ ਬਸ ਕੁਛ ਨਹੀਂ ਤੈਨੂੰ ਉਹ ਬਾਕੀ ਦੂਜੇ ਸਾਡੇ ਵਾਲੇ ਸੋ ਪੁੱਛ ਲਾ, ਉਹ ਕੰਮ ਤੈਨੂੰ ਅੱਡ ਦੱਸ ਦੂਗਾ।
ਕਿੱਥੇ ਆ ਜਾਣਾ?
ਉਹ ਭਰੀ ਜਾਂਦਾ ਅੰਦਰ ਚੀਕਰਾਂ ਹੀ ਆ।
ਮੈਨੂੰ ਐ ਲੱਗਾ ਇੱਧਰ ਮੋਟਰਸਾਈਕਲ ਤੇ ਨਹੀਂ ਆਉਂਦਾ ਕਿ ਹੋਰ ਸੀ ਬੰਦਾ ਕੋਈ।
ਨਾ ਨਾ ਉਹ ਬੈਠਾ ਯਾਰ ਅੰਦਰ, ਤੈਨੂੰ ਦਿਖਾਉਣਾ ਬਈ ਯਾਰ, ਮੈਂ ਤਾਂ ਗੱਪ ਥੋੜੀ ਮਾਰਦਾ ਯਾਰ।
ਕਿੱਧਰ ਚੱਲਿਆ ਖੇਸ ਲੈ ਕੇ ਸੱਜਣਾ?
ਹੈਲੋ ਹੈਲੋ,
ਮੌਕੇ ਤੇ ਆ ਗਿਆ, ਮਸ਼ੀਨ ਧਰਾ ਕੇ ਜਾਈ ਅੰਦਰ, ਹਨਾ ਮੰਮੀ? ਮਸ਼ੀਨ ਤਾਂ ਧਾਰੀ ਦਿੰਨੇ ਆ, ਬੋਝ ਨੇ ਚੱਕ ਕੇ
ਹੈ ਕੋਈ ਘਰੇ?
ਯਾਰ ਲੱਗੀ ਜਾਂਦੀ ਆ।
ਘਰੇ ਹੋ ਭਾਈ?
ਹੈਂ, ਫੱਟੀਆਂ ਮਗਰੋਂ ਲਾ ਦੇਂਗੇ ਥੱਲੇ।
ਆ ਛੋਟਾ ਜਿਹਾ ਅੱਡ ਬਣਾ ਤਾਂ ਛੋਟੀ ਟੰਗੀ
ਇਹ ਛੋਟੀ ਕੱਟੀ ਵਾਸਤੇ ਬਣਾਈ ਹੈ।
ਹਾਂ ਮੰਮੀ।
ਸਿੱਧੀ ਕਰਤੀ ਉਧਰ ਹੈ।
ਓ ਬੱਲੇ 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 ਬੱਲੇ।
ਇਹਨੂੰ ਪਰੇ ਹਟੇ ਇਸੇ ਮੈਂ
ਵਧੀਆ ਮਾਸੀ, ਬਸ ਠੀਕ ਹੈ।
ਤਾਰ ਤਾਂ ਕੀ ਹੈ, ਤਾਰ ਤਾਂ ਆਪੀ ਨਾਲ ਨਾਲ ਆਈ ਜਾਊਗੀ।
ਇੱਥੋਂ ਚੱਕ ਲੈ ਤੇ ਸਿੱਧੀ ਚੱਕੀ ਜਾਊ।
ਹੈ ਫਿਰ ਤੂੰ ਉਧਰਲੇ ਪਾਸੇ ਲਾ ਲੇਗਾ ਹੱਥ।
ਪੱਲੜ ਲਾ ਦੇ, ਪੱਲੜ ਲਾ ਦੇ, ਲਿਪ ਜੂਗਾ
ਦੇਖੀ ਜਾ ਕੇ।
ਦੇਖ ਲੈਨੇ ਆ ਭਾਈ।
ਬਾਖ ਜੀ। ਮੈਨੂੰ ਫੜਾ ਦੇ, ਮੈਨੂੰ ਫੜਾ ਦੇ।
ਖੜ ਜਾ।
ਤੇ ਇੱਥੇ ਫੜ ਲਓ, ਉਧਰ ਮੈਂ ਚੱਕਦਾ।
ਲਓ ਜੀ, ਲੈ ਛੱਡ ਦੇ ਬਲੀ।
ਛੱਡ ਦੇ, ਛੱਡ ਦੇ।
ਬੱਲੀ ਫੜ ਕੇ ਰੱਖ ਬੱਲੀ।
ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ। ਅੱਗੇ ਕਰ ਮਾੜੇ,
ਹਲਕਾ ਹੀ ਆ ਸੌਦਾ ਹੋਵੇ।
ਇੰਨਾ ਵੀ ਹਲਕਾ ਨਹੀਂ ਗਿਆ ਜਿੰਨਾ ਹਲਕੇ ਚ ਲਏਗਾ ਤੂੰ। ਫੜ ਫੜਿਓ ਤਾਰ, ਇੱਥੋਂ ਦੀ ਪਾ ਯਾਰ ਟੰਬਾ,
ਨਹੀਂ, ਮੈਂ ਤਾਂ ਆਖਿਆ ਬਾਹਲਾ ਜ਼ਿਆਦੇ ਭਾਰੀ।
ਵੇ ਇੱਕ ਮੁੰਡੇ ਨੂੰ ਹੋਰ ਸੱਦ ਲਓ,
ਥੱਲੋਂ ਦੀ ਪਾ ਟੰਬਾ।
ਨਾ ਨਾ ਮਾਸੀ,
ਥਾਂ ਨਾ ਪੱਟ ਲਿਓ।
ਇੱਕ ਮਿੰਟ, ਟੰਬਾ ਹੈ ਨਹੀਂ ਹੋਰ ਕੋਈ?
ਉਧਰ ਫੌ ਨਹੀਂ ਪਿਆ ਉਹਦਾ ਇਹ ਗਲੇ
ਬਾ
ਆਓ
ਦਾ।
ਬੱਤਾ ਪਿਆ,
ਤੇਰਾ ਪਈ ਫੋ, ਤੇਰਾ ਫੋ ਪਈ ਜੂਗਾ
ਆਊਗੀ ਫਿਰ ਟੰਬਾ
ਬੱਤਾ ਪਿਆ ਹੋਰ ਬੱਤਾ।
ਹੈ। ਆ ਤਾਰ ਲੈ, ਫੜ ਲਓ, ਆਇਓ।
ਮਨੀ ਹਾਈ ਕਿਆ ਲਾ ਲੈਂਦਾ ਵੇ।
ਪੂਰੇ ਹੀ ਕਰ ਲੈ ਇਕੱਠੀ ਜਿਹਨੂੰ।
ਚੱਲ ਕੋਈ ਨਾ,
ਰੱਸਾ ਪਾ ਲਾ ਇੱਥੇ, ਰੱਸਾ ਛੋਟੇ ਜਿਹੇ ਚ।
ਬਸ ਬਸ।
ਰਸਤਾ ਨਹੀਂ, ਇੱਕ ਮਿੰਟ।
ਥੱਲੇ ਰੱਸਾ ਪਾ ਲਾ।
ਹਾਏ ਤਾਂ ਬਹੁਤ ਨਹੀਂ ਪੈਂਦਾ ਹਜੇ, ਖੜ ਜਾਓ।
ਤੇਰਾ ਇੱਥੇ ਫੋ ਪੈ ਜੂ।
ਦੇਖੀ ਮਾੜੀ ਚੱਕ ਕੇ।
ਚਾਰ ਮੁੰਡੇ ਹੋਣ, ਚਾਰ ਜਾਣੇ ਹੋਣ।
ਤੰਗ ਹੈ ਕੰਮ ਇੱਥੇ ਓਏ। ਇੱਧਰ ਵਧੀਆ ਸੀ।
ਇੱਧਰੋਂ ਲਾ, ਛੱਡ ਦੇ ਫਿਰ, ਇੱਧਰੋਂ ਲਾ ਲੈਨੇ।
ਹੋਰ
ਹੋ ਉਹ ਹੌਲੀ ਹੌਲੀ ਧਰ ਦਾਂਗੇ, ਐ ਕੀ ਹੁੰਦਾ?
ਉਹ ਥੱਲੇ ਫੱਟੇ ਜਿਹੇ ਚਿਣ ਦਿਆਂਗੇ ਕੋਈ।
ਉਹ ਤਰੇਲ ਪਈ ਜਾਂਦੀ ਐ, ਇਹਦਾ ਜਰ ਲੱਗੀ ਜਾਊ ਫਿਰ।
ਨਾਲ ਥਾਂ ਰੁਕਿਆ ਪਿਆ ਹੋਗਾ। ਆਈ ਕਿਵੇਂ ਚੱਕੇਗਾ ਮਨੀ?
ਲੱਗ ਗਿਆ ਕਿਤੇ? ਚਲੋ।
ਇਹ ਉਧਰ ਉਲਟ
ਉਰੇ ਨੂੰ ਕਰੀ ਕੱਟਾ, ਉਰੇ ਨੂੰ ਕਰੀ ਹੁਣ।
ਗੁਰਸੇਵ ਕੰਨੀ
ਨਹੀਂ
ਪੱਤਾ ਉਹਨਾਂ ਦਾ ਬਾਹਲਾ ਕਰੀ
ਘੱਟ ਗਏ।
ਨਹੀਂ,
ਜਾਂਦੇ ਹੋ।
ਹੈ
ਬਤਾ ਉਧਰ ਇੱਕ ਪਾਸਾ ਸਹਾਰਾ ਨਾ ਐ ਹੁੰਦਾ।
ਉਧਰ ਨੂੰ ਹੱਥ ਰੱਖ।
ਚਲ
ਖੜ ਜਾ, ਖੜ ਜਾ, ਖੜੀ ਰੁਕ ਜਾ, ਪਿੱਛੇ ਕਰ, ਐ ਨੂੰ ਹੋ ਜਾ।
ਉਲਟਾ ਹੀ ਨਾ ਦੇ
ਐਸੇ ਲੋੜ
ਹਾਂ, ਚੱਕੀ ਲੋਟ।
ਹੌਲੀ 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 ਬੋਤੇ ਧਰੇ ਧਰੀ।
ਕੋਈ ਨਾ, ਐ ਕੀ ਹੁੰਦਾ।
ਮੈਂ ਫੱਟੀਆਂ ਪਾਲ ਕੇ ਲਿਆਉਣੀ ਆ।
ਗੇੜਾ ਵੀ ਖਾਣਾ ਹਜੇ।
ਗੇੜਾ ਵੀ ਖਾ ਲੈਣਾ ਗਿਆ, ਦੂਜੇ ਲੋਟ ਖਾਣਾ ਸੀ ਗੇੜਾ।
ਚੱਲ ਚੱਲ ਖੜੇ ਚੱਲ।
ਤਾਰ ਫੜ ਉੱਤੋਂ ਦੀ ਤਾਰ।
ਕੌਣ ਤਾਂ ਕੌਣ ਤਾਂ ਪਰਾ, ਕੌਣ ਤਾਂ ਪਰਾ ਕਰਤਾ।
ਕੋਈ ਨਾ, ਕਰਾਂਗੇ ਕਰਾਂਗੇ, ਸਹੀ ਹੋ ਜੂਗੀ। ਛੱਡ ਦੇ, ਚੱਲ ਉੱਧਰ ਫਿਰ।
ਕਿਵੇਂ ਇਸ ਨੂੰ ਟਾਈ ਕਰਨੀ ਹੈ?
ਐ ਨੂੰ ਐ ਨੂੰ ਮੂੰਹ ਕਰਾਂਗੇ, ਪੜਤਾਲਾ ਇੱਧਰ ਕਰਾਂਗੇ ਗੇਟ ਬੰਨੀ। ਮਾੜਾ ਥਾਂ ਵੱਧ ਛੱਡਾਂਗੇ ਅੱਗੇ ਯਾਰ, ਨਾ ਹੋਆ ਟੋਕਰਾ ਕੱਢਣ ਨੂੰ ਬੜਾ ਤੰਗ ਹੁੰਦੇ ਆ।
ਦੇਖੋ ਭਾਈ ਸਾਹਿਬ,
ਟੋਕਰਾ ਇੱਧਰ ਜੀ ਵੀ ਆ ਜਾਊਗਾ। ਚੱਲ ਚੱਕੋ ਫਿਰ, ਨੇੜੇ ਲੈ ਕੇ।
ਕਿੱਥੇ ਕਰਨੀ ਹੈ?
ਹੂੰ, ਪਰੇ ਨੂੰ ਕਰਾਂਗੇ, ਪਰੇ ਨੂੰ।
ਉਧਰ ਵੀ ਥਾਂ ਛੱਡ ਲਈ।
ਉੱਧਰ ਤਾਂ ਕੀ ਆ ਥਾਂ।
ਹੂੰ,
ਓ ਬਈ ਸੱਜਣੋ,
ਬਸ ਉਹ ਵੀ ਮਾੜੀ ਸਿੱਧੀ ਗੱਲ।
ਲੈ ਬਈ ਲੋਡ ਪੋਟ ਹੋ ਗਿਆ।
ਬਹੁਤ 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 ਧੰਨਵਾਦ ਤੇਰਾ।
ਉਹ ਉਹ ਧਰਦਾ ਫੇਰ।
ਤੇਰਾ ਟੈਂਕੀ ਰਹਿ ਗਈ, ਟੈਂਕੀ ਵੀ ਧਰਾ ਕੇ ਜਾਈ ਜਦੋਂ ਸੁੱਕ ਗਿਆ ਥੋੜਾ ਜਿਹਾ।
ਆਹੋ, ਲਿਆ ਮਾਸੀ ਆ ਹੁਣ ਹੁਣੇ ਯਾਰ।
ਕਿੰਨਾ ਕਿਰਾਇਆ ਬਣ ਗਿਆ ਤੇਰਾ?
ਕਿਰਾਇਆ ਬਣ ਗਿਆ, ਲਾ ਲਈ ਹਿਸਾਬ ਯਾਰ, ਇੱਕ ਮਸ਼ੀਨ ਦਾ ਉਦੋਂ ਸਾਢੇ ਤਿੰਨ ਸੌ ਰੁਪਿਆ।
ਧਾਰ ਕਰ ਲੇਗਾ?
ਦਾਰ ਯਾਰ ਕਚਾਈ ਕਿਵੇਂ ਨਾ ਬਈ।
ਬੋਣੀ ਦਾ ਟਾਈਮ ਆ। ਚੰਗਾ ਤੁਰ ਜਾ। ਲੋਟਾ।
ਇਹ ਤਾਂ ਦਵਾਈ ਪੁੱਛੀ gym ਲੈਣੀ ਹੈ।
ਹੈ ਨਹੀਂ, ਮੇਖ ਕੀ ਕਰਾਉਣੀ ਆ?
ਇਹ ਤਾਂ ਦਵਾਈ ਪੁੱਛ
ਬੱਜੂਗੀ ਨਾ ਇਹਦੇ, ਬੱਜੂ ਨਾ। ਹਾਂ ਨਹੀਂ, ਚੱਲ ਸਿਆਣਾ ਬਣ ਤੂੰ ਹੁਣ।
ਦੇ ਦੇ ਯਾਰ।
ਨਹੀਂ, ਮੇਖਾਂ ਨਾਲ ਦੀ ਖੇਡਦੇ ਹੁੰਦੇ ਜਵਾਕ। ਜਾਂ gym ਲਾ ਲਾ।
ਦੇ ਓਏ।
ਕੀ ਬਣਾ ਦਿਆਂ?
ਅੱਜ ਇਹ ਪੁਲਿਸ ਦੀ ਗੈਂਗ ਬਣਾ ਰੱਖੀ ਹੈ।
ਠੀਕ ਹੈ, ਚਲੋ ਰੋਟੀ ਖਾ ਲਓ ਜਾ ਕੇ ਟਾਈਮ ਨਾਲ, ਬਾਹਲਾ ਉਧਰ ਰੋਡ ਤੇ ਨਾ ਫਿਰਿਆ ਕਰੋ।
ਹਾਂਜੀ, ਇਹ ਖਾ ਲਾਂਗੇ।
ਠੀਕ ਹੈ, ਠੀਕ ਹੈ, ਵੈਰੀ ਗੁੱਡ।
ਹਰ ਬਰਾ ਤਾਂ ਬਲੌਗ ਬਣਾ ਲਓ ਬਈ।
ਹਾਂ, ਉਹ ਵੇਖ ਗੂਠਾ ਕਰਦਾ ਪੂਰਾ, ਉਹ ਚੋਬਰ ਭੈੜਾ ਗਾ। ਠੀਕ ਹੈ, ਤੇ ਸਮਾਂ ਆਪਣੀ gym ਦੀ ਡਿਊਟੀ ਦਾ ਚੱਲੀ ਜਾਂਦਾ ਤੇ ਛੇ ਵਜੇ ਵਜੇ ਦਾ ਸਮਾਂ ਹੋ ਗਿਆ ਤੇ ਘਰ ਦੇ ਕੰਮਕਾਰ ਨਿਬੇੜ ਕੇ ਦਾਸ ਡਿਊਟੀ ਤੇ ਹਾਜ਼ਰ ਨੇ।
ਆਦਾ ਯਾਰ ਬਸ ਹੁਣ।
ਤੇ ਅੱਜ ਬਲੌਗ ਬਾਹਲਾ ਨਹੀਂ ਬਣਾਇਆ, ਗੱਗੂ ਕੀ ਮੱਝ ਗੁਜ਼ਰਨ ਕਰਕੇ ਮਨ ਨਹੀਂ ਸੀਗਾ ਵੀਡੀਓ ਬਣਾਉਣ ਦਾ, ਤੇ ਤਾਂ ਬਸ ਅੱਜ ਇੰਨੇ ਹੀ ਸੀ ਬਲੌਗ। ਤੇ ਜੁੜੇ ਰਹੋ channel ਦੇ ਨਾਲ, ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।